28ਵਾਂ ਪੁਰੇਵਾਲ ਖੇਡਾਂ ਦਾ ਮਹਾਕੁੰਭ ਸਵਰਗੀ ਨਿਰੰਜਨ ਸਿੰਘ ਯਾਦਗਾਰੀ ਖੇਡ ਸਟੇਡੀਅਮ ਦੇ ਵਿੱਚ ਗੁਰਜੀਤ ਸਿੰਘ ਪੁਰੇਵਾਲ ਔਰ ਪੁਰੇਵਾਲ ਕਲੱਬ ਦੇ ਮੈਂਬਰਾਂ ਵੱਲੋਂ ਤੇ ਪ੍ਰਵਾਸੀ ਭਾਰਤੀਆਂ ਵੱਲੋਂ, ਸਾਰਿਆਂ ਵੱਲੋਂ ਇਕੱਠੇ ਹੋ ਕੇ ਕਰਵਾਇਆ ਜਾ ਰਿਹਾ। ਗੁਰਜੀਤ ਸਿੰਘ ਪੁਰੇਵਾਲ ਲਈ ਦੋ ਸ਼ਬਦ ਹੈ। ਕਹਿੰਦੇ, ਜਿਨ੍ਹਾਂ ਹਿੱਕਾਂ ਦੇ ਵਿੱਚ ਜ਼ੋਰ ਹੋਵੇ, ਤਾਂਹੀਓਂ ਦੁਨੀਆ ਪੁੱਛਦੀ ਸਰਨਾਵਾਂ। ਗੁਰਜੀਤ ਸਿੰਘ ਪੁਰੇਵਾਲ ਵਰਗੇ ਬਿਰਲੇ ਪੁੱਤਰ ਹੀ ਇਸ ਜੱਗ ਤੇ ਜਨਮਦੀਆਂ ਵਿਰਲੀਆਂ ਮਾਵਾਂ, ਇਸ ਜੱਗ ਤੇ ਜਨਮਦੀਆਂ ਵਿਰਲੀਆਂ ਮਾਵਾਂ। 2025 ਫਰਵਰੀ ਦੇ ਆਖਰੀ ਦੋ ਦਿਨਾਂ ਦੇ ਵਿੱਚ ਸਵਰਗੀ ਨਿਰੰਜਨ ਸਿੰਘ ਯਾਦਗਾਰੀ ਖੇਡ ਸਟੇਡੀਅਮ ਦੇ ਵਿੱਚ ਆਓ ਇਕੱਠੇ ਹੋਈਏ, ਉੱਥੇ ਖੇਡਾਂ ਦੇ ਮਹਾਕੁੰਭ ਦਾ ਆਨੰਦ ਮਾਣੀਏ। ਉੱਥੇ ਰਵਾਇਤੀ ਖੇਡਾਂ ਵੀ ਖੇਡੀਆਂ ਜਾਣੀਆਂ, ਸਾਡੀ ਪੰਜਾਬੀ ਜਿਹੜੀ ਹੈ ਮਾਂ ਖੇਡ ਕਬੱਡੀ, ਉਹਦੇ ਵੀ ਆਪਾਂ ਜੌਹਰ ਦੇਖੀਏ, ਇਹਦੇ ਨਾਲ ਹੀ ਭਲਵਾਨਾਂ ਦੇ ਜੌਹਰ ਵੀ ਦੇਖੀਏ। ਔਰ ਗੁਰਜੀਤ ਸਿੰਘ ਪੁਰੇਵਾਲ ਦੇ ਪਰਿਵਾਰ ਵੱਲੋਂ ਵੀ ਇੱਥੇ ਤੁਹਾਨੂੰ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਕਿ ਆਓ ਖਿਡਾਰੀਆਂ ਲਈ ਔਰ ਦਰਸ਼ਕਾਂ ਦੇ ਲਈ ਔਰ ਆਏ ਹੋਏ ਮਹਿਮਾਨਾਂ ਦੇ ਲਈ ਵੀ ਖੁੱਲ੍ਹੇ ਲੰਗਰਾਂ ਦਾ ਵੀ ਪ੍ਰਬੰਧ ਕੀਤੇ ਗਏ ਨੇ। ਆਓ ਆਪਾਂ ਇਹਨਾਂ ਖੇਡਾਂ ਦਾ ਆਨੰਦ ਮਾਣੀਏ।
ਇਸ ਖੇਡ ਮੇਲੇ ਵਿੱਚ ਕੁਝ ਵਿਸ਼ੇਸ਼ ਸਨਮਾਨ ਰੱਖੇ ਗਏ ਆ, ਜਿਹਦੇ ਵਿੱਚ ਕਬੱਡੀ ਦੇ ਪੁਰਾਣੇ ਖਿਡਾਰੀ ਆ, ਛਿੰਦਾ ਬਹਿਰਾਮ ਵਾਲਾ, ਕੁਲਦੀਪ ਪੁਰੇਵਾਲ, ਇਕਬਾਲ ਬਹਿਰਾਮ ਵਾਲਾ, ਬਾਂਸਾ ਢਾਂਡੋਵਾਲੀਆ, ਉਹਨਾਂ ਦਾ ਲਹਿੰਬਰ ਪੁਰੇਵਾਲ, ਇਹਨਾਂ ਖਿਡਾਰੀਆਂ ਦੇ ਨਾਲ ਨਾਲ ਬੋਧ ਸਿੰਘ ਧੜੇਤਾ ਪਹਿਲਵਾਨ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਖੇਡਣ ਲਈ ਲਾਈ ਆ। ਤਾਂ ਬਾਕੀ ਕੁਝ ਸਨਮਾਨ, ਜਿਹੜਾ ਵਿਸ਼ੇਸ਼ ਸਨਮਾਨ ਆ, ਉਹ ਪ੍ਰਿੰਸੀਪਲ ਸਰਵਣ ਸਿੰਘ ਹੁਣਾਂ ਦਾ, ਤਾਂ ਨਾਲ ਉਹਨਾਂ ਦੇ ਜਿਹੜੇ ਹੈਗੇ ਆ ਵਿਨੇਸ਼ ਫੋਗਾਟ, ਜਿਹਨ ਏਸ਼ੀਆ ਦੇ ਵੀ ਮੈਡਲਿਸਟ ਆ, ਕਾਮਨਵੈਲਥ ਗੇਮਜ਼ ਦੀ ਵੀ ਮੈਡਲਿਸਟ ਆ, ਗੋਲਡ ਮੈਡਲਿਸਟ। ਹੁਣ ਮੰਨ ਲਾ ਜਿਹੜੇ ਓਲੰਪਿਕ ਦੇ ਵਿੱਚ ਫਾਈਨਲ 'ਚ ਚਲ ਗਈ ਸੀ, ਉਸ ਕੁੜੀ ਦਾ ਵੀ ਵਿਸ਼ੇਸ਼ ਤੌਰ ਤੇ ਪ੍ਰਿੰਸੀਪਲ ਸਰਵਣ ਸਿੰਘ ਹੁਣਾਂ ਵੱਲੋਂ ਜਿਹੜਾ ਖੇਡ ਰਤਨ ਅਵਾਰਡ ਆ, ਉਹ ਲੜਕੀ ਨੂੰ ਸਪਾਂਸਰ ਕੀਤਾ ਜਾਊਗਾ। ਤਾਂ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਇਹਨਾਂ ਨੌਜਵਾਨਾਂ ਨੇ ਮੇਰੇ ਲਈ ਵੀ ਇੱਕ ਅਵਾਰਡ ਰੱਖਿਆ ਕਿ ਮੈਨੂੰ ਵੀ ਜ਼ਿੰਦਗੀ ਵਿੱਚ 50 ਸਾਲ ਹੋ ਗਏ ਸੀਗੇ ਕਿ ਇਹ ਖੇਡਦਿਆਂ ਨੂੰ, ਤਾਂ ਬਾਕੀ ਆਪਣੇ ਜਿੰਨੇ ਖਿਡਾਰੀ ਉਹਨਾਂ ਨੂੰ ਖਿਡਾਉਂਦਿਆਂ ਨੂੰ, ਤਾਂ ਉਹ ਇਹਨਾਂ ਦੀ ਮਰਜ਼ੀ ਆ, ਜੋ ਨਹੀਂ ਕਰਨਾ ਹੋਊਗਾ ਨੌਜਵਾਨ ਆਪਣੇ ਜਿਹੜਾ ਹੈਗੇ ਆ ਸਾਰੇ ਕਲੱਬ ਦੇ ਮੈਂਬਰ, ਉਹ ਕਰਨਗੇ। ਸੋ ਬਾਕੀ ਹੋਰ ਵੀ ਅਸੀਂ ਪੱਤਰਕਾਰਾਂ ਦੇ ਵੀ ਤਿੰਨ ਕੁ ਅਵਾਰਡ ਰੱਖੇ ਆ, ਜਿਹਦੇ ਵਿੱਚ ਆਪਣੇ ਹੈਗੇ ਆ ਕੁਲਦੀਪ ਸਿੰਘ ਆ, ਅਮਰੀਕ ਸਿੰਘ ਆ, ਭਨੋਟ ਸਾਹਿਬ, ਇਹਨਾਂ ਦੇ ਤਿੰਨਾਂ ਦੇ ਅਸੀਂ ਇਹ ਵੀ ਵਿਸ਼ੇਸ਼ ਸਨਮਾਨ ਕਰਨੇ ਆ। ਤਾਂ ਹਰ ਸਾਲ ਅਸੀਂ ਮਤਲਬ ਚਾਹੁੰਦੇ ਹਾਂ ਕਿ ਇਹ ਸਨਮਾਨ ਜਿਹੜੇ ਆ ਬਦਲ ਬਦਲ ਕੇ ਵੱਖਰੀਆਂ ਵੱਖਰੀਆਂ ਸ਼ਖਸੀਅਤਾਂ ਨੂੰ ਦਿੱਤੇ ਜਾਊਗੇ। ਤਾਂ ਜੇ ਮੇਰੇ ਤੇ ਕੋਈ ਬੋਲਦੇ ਗਲਤੀ ਹੋਵੇ ਤਾਂ ਮਾਫ ਕਰਨਾ। ਪੁਰੇਵਾਲ ਖੇਡਾਂ ਹੋ ਰਹੀਆਂ 27 ਤੇ 28 ਫਰਵਰੀ ਨੂੰ, ਉਹਦੇ ਵਿੱਚ ਸਮੁੱਚੇ ਮਤਲਬ ਜਗਤ ਨੂੰ ਅਸੀਂ ਮਤਲਬ ਇਹ ਸੱਦਾ ਪੱਤਰ ਦਿੰਦੇ ਹਾਂ ਕਿ ਇਹਨਾਂ ਖੇਡਾਂ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ, ਜਿਹਦੇ ਵਿੱਚ ਅੰਤਰਰਾਸ਼ਟਰੀ ਪੱਧਰ ਦੇ ਪਹਿਲਵਾਨ ਅਤੇ ਅੰਤਰਰਾਸ਼ਟਰੀ ਪੱਧਰ ਦੇ ਕਬੱਡੀ ਖਿਡਾਰੀ ਹਿੱਸਾ ਲੈ ਰਹੇ ਹਨ। ਉਹ ਤੋਂ ਬਿਨਾਂ ਐਥਲੈਟਿਕ ਦੇ ਮੁਕਾਬਲੇ ਅਤੇ ਹੋਰ ਰਵਾਇਤੀ ਖੇਡਾਂ ਜਿੰਨੀਆਂ ਵੀ ਹੈਗੀਆਂ, ਉਹ ਸਾਰੀਆਂ ਹੋਣਗੀਆਂ। ਤੇ ਅਸੀਂ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਖੇਡ ਮੇਲੇ ਨੂੰ ਪਹਿਲਾਂ ਦੀ ਤਰ੍ਹਾਂ ਰੌਣਕਾਂ ਲੱਗਣ ਤੇ ਹੁੰਮ ਹੁਮਾ ਕੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਰੇਵਾਲ ਖੇਡ ਮੇਲਾ ਅੱਜ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ। ਮਿੰਨੀ ਓਲੰਪਿਕ ਪੇਂਡੂ ਖੇਡ ਮੇਲੇ ਦੇ ਨਾਲ ਜਾਣਿਆ ਜਾਂਦਾ 28ਵਾਂ ਸਰਦਾਰ ਹਰਬੰਸ ਸਿੰਘ ਯਾਦਗਾਰੀ ਪੁਰੇਵਾਲ ਖੇਡ ਮੇਲਾ 27 ਤੇ 28 ਫਰਵਰੀ ਨੂੰ ਨਿਰੰਜਣ ਸਿੰਘ ਯਾਦਗਾਰੀ ਖੇਡ ਸਟੇਡੀਅਮ ਜਗਤਪੁਰ ਵਿਖੇ ਮਨਾਇਆ ਜਾ ਰਿਹਾ, ਜਿਹਦੇ ਵਿੱਚ ਖੇਡਾਂ ਦੇ ਖੇਤਰ ਵਿੱਚ ਵੱਡੀਆਂ ਮੱਲਾਂ ਮਾਰਨ ਵਾਲੀਆਂ ਸ਼ਖਸੀਅਤਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਜਾ ਰਿਹਾ, ਜਿਹਦੇ ਵਿੱਚ ਵਿਨੇਸ਼ ਫੋਗਾਟ, ਜਿਹੜੇ ਕੁਛ ਗ੍ਰਾਮ ਭਾਰ ਦੇ ਨਾਲ ਹੀ ਓਲੰਪਿਕ ਵਿੱਚ ਸੋਨ ਤਮਗਾ ਲੈਣ ਤੋਂ ਵਾਂਝੇ ਰਹਿ ਗਏ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਪ੍ਰਿੰਸੀਪਲ ਸਰਵਣ ਸਿੰਘ ਹੋਣਾਂ ਵੱਲੋਂ ਸਨਮਾਨ ਕੀਤਾ ਜਾ ਰਿਹਾ। ਇਸ ਦੇ ਨਾਲ ਹੀ ਇਸ ਖੇਡ ਮੇਲੇ ਵਿੱਚ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਆ ਕਿ ਇਸ ਖੇਡ ਮੇਲੇ ਦੇ ਸਰਪ੍ਰਸਤ, ਜੇ ਅਸੀਂ ਉਹਨਾਂ ਨੂੰ ਖੇਡਾਂ ਦੇ ਮਸੀਹਾ ਵੀ ਕਹਿ ਲਈਏ ਤਾਂ ਕੋਈ ਅਤਿਕਥਨੀ ਨਹੀਂ, ਮੇਰੀ ਮੁਰਾਦ ਭਾਜੀ ਗੁਰਜੀਤ ਸਿੰਘ ਪੁਰੇਵਾਲ ਹੋਣਾਂ ਤੋਂ, ਕਿ ਉਹਨਾਂ ਦੀਆਂ ਪ੍ਰਾਪਤੀਆਂ, ਉਹਨਾਂ ਦੀਆਂ ਖੇਡਾਂ ਤੇ ਉਹਨਾਂ ਦੀਆਂ ਸਮਾਜ ਵਿੱਚ ਹੋਰ ਅਚੀਵਮੈਂਟਸ ਨੂੰ ਮੁੱਖ ਰੱਖਦਿਆਂ ਜਿਹੜਾ ਕਲੱਬ ਮੈਂਬਰਾਂ ਵੱਲੋਂ ਤੇ ਇਲਾਕੇ ਦੀਆਂ ਸ਼ਖਸੀਅਤਾਂ ਵੱਲੋਂ ਇਹਨਾਂ ਦਾ ਸਨਮਾਨ ਕਰਨ ਦਾ ਜਿਹੜਾ ਫੈਸਲਾ ਲਿਆ ਗਿਆ, ਉਹ ਬਹੁਤ ਹੀ ਸ਼ਲਾਘਾਯੋਗ ਹੈ, ਉਤਸ਼ਾਹਤ ਆ। ਭਾਜੀ ਹੁਣਾਂ ਦੇ 50 ਸਾਲ ਇਸ ਖੇਤਰ ਵਿੱਚ ਜੁੜਿਆਂ ਨੂੰ ਹੋ ਗਏ ਤੇ ਬਹੁਤ ਵੱਡੀ ਪ੍ਰਾਪਤੀ ਆ। ਨਿਰੰਤਰ ਐਡਾ ਵੱਡਾ ਖੇਡਾਂ ਦਾ ਮਹਾਕੁੰਭ ਰਚਾਉਣਾ ਆਮ ਖਾਸ ਕਿਸੇ ਦੇ ਵੱਸ ਦੀ ਗੱਲ ਨਹੀਂ। ਹੁਣ ਤਾਂ ਕੈਨੇਡਾ, ਇੰਗਲੈਂਡ ਦੇ ਦੇਸ਼ਾਂ ਵਿੱਚ ਵੀ ਦੋ ਦੋ ਚਾਰ ਚਾਰ ਵੱਡੇ ਸ਼ਹਿਰ ਜਿਹੜੇ ਆ, ਉਹ ਰਲ ਕੇ ਖੇਡ ਮੇਲੇ ਕਰਵਾਉਣ ਲੱਗ ਪਏ। ਸ਼ਾਬਾਸ਼ ਆ ਭਾਜੀ ਗੁਰਜੀਤ ਸਿੰਘ ਪੁਰੇਵਾਲ ਹੋਣਾਂ ਦੇ। ਪਰ ਇਹਨਾਂ ਦੀ ਇੱਕ ਬੜੱਤਣ ਹੋਰ ਵੀ ਆ ਕਿ ਇਹਨਾਂ ਵੱਲੋਂ ਕੋਆਪਰੇਸ਼ਨ ਨੂੰ ਮੁੱਖ ਰੱਖਦਿਆਂ ਇਲਾਕੇ ਦੀਆਂ ਹੋਰ ਖੇਡ ਪ੍ਰਮੋਟਰ ਸ਼ਖਸੀਅਤਾਂ ਨੂੰ ਨਾਲ ਲੈ ਕੇ ਇਸ ਖੇਡ ਮੇਲੇ ਨੂੰ ਹੋਰ ਵੱਡਾ ਤੇ ਨਿਰੰਤਰ ਜਾਰੀ ਰੱਖਣ ਦਾ ਉਪਰਾਲਾ ਕੀਤਾ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਔਰ ਭਾਜੀ ਗੁਰਜੀਤ ਸਿੰਘ ਪੁਰੇਵਾਲ ਦੀ ਲੰਮੀ ਉਮਰ ਦੀ ਕਾਮਨਾ ਕਰਦੇ ਹਾਂ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁਰੇਵਾਲ ਖੇਡ ਮੇਲਾ, ਜਿਹਨੂੰ ਆਪਾਂ ਮਿੰਨੀ ਓਲੰਪਿਕ ਦੇ ਨਾਮ ਦੇ ਨਾਲ ਵੀ ਜਾਣਦੇ ਹਾਂ, ਸਾਰੇ ਇਲਾਕੇ ਨੂੰ ਪਤਾ ਆ ਇਸ ਮੇਲੇ ਬਾਰੇ। ਸਾਰਿਆਂ ਨੂੰ ਬੇਨਤੀ ਆ ਵੀ ਇਸ ਮੇਲੇ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵੋ, ਤਾਂ ਕਿ ਆਪਾਂ ਇਸ ਮੇਲੇ ਨੂੰ ਅੱਗੇ ਪਹਿਲਾਂ ਦੀ ਤਰ੍ਹਾਂ ਕਾਮਯਾਬ ਬਣਾਈਏ। ਤੇ ਸਾਰੇ ਸਾਡੇ NRI ਭਰਾ ਤੇ ਇਲਾਕਾ ਨਿਵਾਸੀਆਂ, ਜਿਨ੍ਹਾਂ ਵੀ ਸ਼ਖਸੀਅਤਾਂ ਨੇ ਇਸ ਮੇਲੇ ਦੇ ਵਿੱਚ ਆਪਣਾ ਸਹਿਯੋਗ ਪਾਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਬਹੁਤ ਵੱਡੇ ਪੱਧਰ ਤੇ ਮੇਲਾ ਹੋਣ ਜਾ ਰਿਹਾ ਆ ਤੇ ਸਾਰੇ ਇਲਾਕੇ ਨਿਵਾਸੀਆਂ ਨੂੰ ਤੇ NRI ਭਰਾਵਾਂ ਨੂੰ, ਜਿੰਨੇ ਵੀ ਸਾਡੇ ਭਰਾ ਇੱਥੇ ਆਏ ਹੋ ਆ, ਉਹਨਾਂ ਨੂੰ ਬੇਨਤੀ ਆ ਵੀ ਇਸ ਮੇਲੇ ਦੇ ਵਿੱਚ ਆਓ ਤੇ ਇਹਦੀ ਸ਼ਾਨ ਵਧਾਓ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਹਕੀਮਪੁਰ ਸਰਦਾਰ ਗੁਰਜੀਤ ਸਿੰਘ ਪੁਰੇਵਾਲ ਜੀ ਦੇ ਨਿਵਾਸ ਦੇ ਵਿੱਚ ਇਕੱਠੇ ਹੋਏ ਹਾਂ। ਜਿਹੜਾ ਤੁਹਾਨੂੰ ਪਤਾ ਹੈ ਕਿ ਬਹੁਤ ਲੰਮੀ ਦੇਰ ਤੋਂ ਸੰਘਰਸ਼ ਨਾਲ ਚੱਲਦਾ ਟੂਰਨਾਮੈਂਟ ਕਰਵਾਉਂਦੇ ਆ। ਇਹ 28ਵਾਂ ਟੂਰਨਾਮੈਂਟ ਹੋਣ ਜਾ ਰਿਹਾ 27-28 ਫਰਵਰੀ ਨੂੰ ਪਿੰਡ ਹਕੀਮਪੁਰ, ਜ਼ਿਲ੍ਹਾ ਨਵਾਂਸ਼ਹਿਰ। ਬਹੁਤ ਬਹੁਤ ਵੱਡੇ ਵੱਡੇ ਉਪਰਾਲੇ ਕੀਤੇ ਜਾਣੇ ਆ, ਬਹੁਤ ਵਧੀਆ ਗੇਮਾਂ ਹੋਣੀਆਂ। ਸਾਰਿਆਂ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ। ਅਪੀਲ ਆ ਵੀ 27-28 ਫਰਵਰੀ ਨੂੰ ਪਿੰਡ ਹਕੀਮਪੁਰ ਪੁਰੇਵਾਲ ਖੇਡ ਮੇਲਾ, ਜਿਹੜਾ ਬਹੁਤ ਵੱਡਾ ਮੇਲਾ ਹੋਣ ਜਾ ਰਿਹਾ, ਤੋਂ ਸਾਰਿਆਂ ਨੂੰ ਪਹੁੰਚਣ ਦੀ ਕਿਰਪਾਲਤਾ ਕਰਦੇ ਹਾਂ। ਧੰਨਵਾਦ।
ਜੀ।
ਸਰਦਾਰ ਹਰਬੰਸ ਸਿੰਘ ਪੁਰੇਵਾਲ ਯਾਦਗਾਰੀ ਖੇਡ ਮੇਲਾ, ਜਿਹੜਾ ਕਿ ਪੁਰੇਵਾਲ ਦੀਆਂ ਖੇਡਾਂ ਕਰਕੇ ਵੀ ਮਸ਼ਹੂਰ ਹੈ, ਪਿਛਲੇ 35-36 ਸਾਲਾਂ ਤੋਂ ਲਗਾਤਾਰ ਮਨਾਇਆ ਜਾ ਰਿਹਾ। ਵਿੱਚੋਂ ਕੁਛ ਐਸੀਆਂ ਹਾਲਤਾਂ ਬਣ ਗਈਆਂ ਸੀਗੀਆਂ ਕਿ ਦੋ ਚਾਰ ਵਾਰੀ ਨਹੀਂ ਵੀ ਮਨਾਇਆ ਜਾ ਸਕਿਆ। ਤੇ ਹੁਣ ਇਹ 28ਵਾਂ ਖੇਡ ਮੇਲਾ, ਇਹ 27-28 ਮਾਰਚ 2025 ਨੂੰ, 27-28 ਫਰਵਰੀ 2025 ਨੂੰ ਨਿਰੰਜਨ ਸਿੰਘ ਯਾਦਗਾਰੀ ਸਟੇਡੀਅਮ ਜਗਤਪੁਰ ਦੇ ਵਿੱਚ ਮਨਾਇਆ ਜਾਣਾ। ਔਰ ਉਹਦੇ ਲਈ ਅੱਜ ਪਹਿਲੀ ਮੀਟਿੰਗ ਹੋਈ ਆ। ਇਸ ਮੀਟਿੰਗ ਦੇ ਵਿੱਚ ਕੁਝ ਪ੍ਰੋਗਰਾਮ ਉਲੀਕੇ ਗਏ ਨੇ। ਜਿਵੇਂ ਕਿ ਪਹਿਲਾਂ ਹੀ ਲੋਕਾਂ ਨੂੰ ਪਤਾ ਇਸ ਗੱਲ ਦਾ ਕਿ ਇਹ ਮੇਲਾ ਪੰਜਾਬ ਦਾ ਨਾਮੀ ਮੇਲਾ ਔਰ ਇਸ ਨੂੰ ਮਿਨੀ ਓਲੰਪਿਕਸ ਵੀ ਕਿਹਾ ਜਾਂਦਾ, ਪੇਂਡੂ ਓਲੰਪਿਕਸ ਵੀ ਕਿਹਾ ਜਾਂਦਾ, ਇਹਦੇ ਕਈ ਨਾਂ ਰੱਖੇ ਗਏ ਨੇ। ਤੋ ਐਤਕੀ ਇਸ ਮੇਲੇ ਦੇ ਵਿੱਚ ਇੱਕ ਜਿਹੜੀ ਵਿਸ਼ੇਸ਼ ਗੱਲ ਹੋ ਰਹੀ ਆ, ਉਹ ਇਹ ਆ ਕਿ ਵਿਨੇਸ਼ ਫੋਗਾਟ, ਜਿਹੜੀ ਲੜਕੀ ਬਹੁਤ ਸਾਰੇ ਮੈਡਲ ਜਿੱਤੀਆਂ ਇੰਡੀਆ ਵਾਸਤੇ ਔਰ ਓਲੰਪਿਕਸ ਦੇ ਵਿੱਚ ਵੀ ਜਾਂਦੀ ਰਹੀ, ਔਰ ਐਤਕੀ ਦੇ ਓਲੰਪਿਕਸ, ਪੈਰਿਸ ਓਲੰਪਿਕਸ ਦੇ ਵਿੱਚ ਉਹ ਆਪਣੇ ਵੇਟ ਦੇ ਵਿੱਚ ਫਾਈਨਲ 'ਚ ਪਹੁੰਚ ਗਈ ਸੀ।
ਪਰ ਕੁਝ ਨਾ ਚਾਹੇ ਕਾਰਨਾਂ ਕਰਕੇ, ਕੋਈ ਸਾਜ਼ਿਸ਼ ਕਰਕੇ ਕਹਿ ਲਓ ਜਾਂ ਕੁਝ ਵੀ ਕਹਿ ਲਓ, ਕਿ ਉਸ ਨੂੰ ਫਾਈਨਲ ਵਿੱਚ ਪਹੁੰਚਣ ਦੇ ਬਾਵਜੂਦ ਕੋਈ ਵੀ ਮੈਡਲ ਨਹੀਂ ਮਿਲਿਆ। ਤਾਂ ਇਸ ਮੌਕੇ ਤੇ ਪੁਰੇਵਾਲ ਖੇਡ ਮੇਲੇ ਦੇ ਸਾਰੇ ਹੀ ਜੁੜੇ ਹੋਏ ਨਾਲ ਸੱਜਣ ਜਿੰਨੇ ਵੀ ਉਹਨਾਂ ਮਹਿਸੂਸ ਕੀਤਾ ਕਿ ਉਸ ਬੀਬੀ ਨੂੰ ਆਪਾਂ ਇੱਕ ਮੈਡਲ ਵੀ ਦੇਵਾਂਗੇ ਔਰ ਇੱਕ ਪਹਿਲਵਾਨੀ ਗੁਰਜ ਵੀ ਦੇਵਾਂਗੇ। ਤੋ ਇਹ ਇੱਕ ਉਸ ਮੇਲੇ ਦੇ ਵਿੱਚ ਨਵੀਂ ਗੱਲ ਹੋ ਰਹੀ ਆ, ਜਿਹਦੇ ਵਿੱਚ ਇੰਟਰਨੈਸ਼ਨਲ ਪੱਧਰ ਤੇ ਮਸ਼ਹੂਰ ਬੀਬੀ ਵਿਨੇਸ਼ ਫੋਗਾਟ, ਉਹ ਵੀ ਮੇਲੇ ਦੇ ਵਿੱਚ ਸ਼ਾਮਲ ਹੋਈ।
ਸੋ ਮੈਂ ਇਸ ਸਾਲ ਜਿਹੜੀਆਂ 28ਵੀਂ ਪੁਰੇਵਾਲ ਖੇਡ ਮੇਲਾ ਹੋ ਰਿਹਾ, ਇਹਨਾਂ ਦੇ ਵਿੱਚ ਜਿੰਨੀਆਂ ਵੀ ਮੰਨ ਲਓ ਪਹਿਲਾਂ ਦੀ ਤਰ੍ਹਾਂ ਖੇਡਾਂ ਹੁੰਦੀਆਂ, ਉਹ ਸਾਰੀਆਂ ਖੇਡਾਂ ਉਸੇ ਤਰ੍ਹਾਂ ਹੋਣਗੀਆਂ। ਸੋ ਮੈਂ ਸਾਰੇ ਖਿਡਾਰੀਆਂ ਨੂੰ, ਸਾਰੇ ਦਰਸ਼ਕਾਂ ਨੂੰ, ਖੇਡ ਪ੍ਰੇਮੀਆਂ ਨੂੰ, ਜਿੰਨਾ ਵੀ ਮਤਲਬ ਹੋ ਸਕਦਾ ਆਪਣਾ ਵੱਧ ਤੋਂ ਵੱਧ ਯੋਗਦਾਨ ਪਾ ਕੇ ਇਸ ਖੇਡ ਮੇਲੇ ਨੂੰ ਕਾਮਯਾਬ ਕਰੋ। ਇਹ 27 ਤੇ 28 ਫਰਵਰੀ ਨੂੰ ਹੋਣੀਆਂ, ਤਾਂ ਹੁੰਮ ਹੁਮਾ ਕੇ ਪਹੁੰਚੋ। Thank you ਸਾਰਿਆਂ ਦਾ।